ਅਸੀਂ ਇਸ ਵੇਲੇ ਗੁਰੂ ਨਾਨਕ ਦੇਵ ਜੀ, ਜਿੱਥੇ ਉਹਨਾਂ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਿਧਾਂਤ ਦਿੱਤਾ, ਅਤੇ ਇਸ ਮੌਕੇ ਸਾਡੇ ਨਾਲ ਤਖਤ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ giani kewal singh ji ਹਨ। ਜਾਣਦੇ ਹਾਂ ਉਹ ਇਸ ਸਥਾਨ ਦੀ ਅਹਿਮੀਅਤ ਬਾਰੇ ਕੀ ਕਹਿਣਾ ਚਾਹੁੰਦੇ ਹੈ। ਗਿਆਨੀ ਜੀ, ਸਾਡੇ ਦਰਸ਼ਕਾਂ ਨੂੰ ਦੱਸੋ, ਤੁਸੀਂ ਇਸ ਸਥਾਨ ਦੀ ਜਿਹੜੀ ਅਹਿਮੀਅਤ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ, ਜਦੋਂ ਕਿ ਲੋਕਾਂ ਦੇ ਵਿੱਚ ਬੜੀ ਇਸ ਗੱਲ ਦੀ ਖਾਸ ਹੈ, ਖਾਸ ਕਰਕੇ ਗੁਰੂ ਨਾਨਕ ਦੇ ਨਾਮ ਲੇਵਾ ਸ਼ਰਧਾਲੂਆਂ ਦੇ ਵਿੱਚ, ਕਿ ਉਹਨਾਂ ਨੂੰ ਮੌਕਾ ਮਿਲੇ ਉਹ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰ ਸਕਣ ਆਪਣੀ ਜ਼ਿੰਦਗੀ ਦੇ ਵਿੱਚ। ਤੁਸੀਂ ਇਸ ਸਥਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖ ਜਗਤ ਦੇ ਉਸ ਮਹਾਨ ਇਤਿਹਾਸਕ ਸਥਾਨ ਤੇ ਖੜ੍ਹੇ ਹਾਂ ਜਿਸ ਨੂੰ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਬਾਦ ਕੀਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਵੱਖ-ਵੱਖ ਉਦਾਸੀਆਂ ਕਰਨ ਵਾਸਤੇ, ਸੰਸਾਰ ਨੂੰ ਗਿਆਨ ਵੰਡਣ ਵਾਸਤੇ ਨਿਕਲੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸਥਾਨ ਨੂੰ ਇੱਕ ਐਸੇ ਕੇਂਦਰ ਵਜੋਂ ਤਿਆਰ ਕੀਤਾ ਜਿੱਥੋਂ ਸੰਸਾਰ ਦੇ ਮਨੁੱਖ ਦੇ ਸਾਹਮਣੇ ਜ਼ਿੰਦਗੀ ਦੀ ਮਰਜ਼ਾਦਾ ਦੇ ਪੂਰਨੇ ਪਾਏ ਜਾਣ ਕਿ ਮਨੁੱਖ ਨੇ ਜ਼ਿੰਦਗੀ ਨੂੰ ਜਿਊਣਾ ਕਿਵੇਂ ਹੈ। ਉਹ ਦੌਰ ਇਸ ਤਰ੍ਹਾਂ ਦਾ ਦੌਰ ਸੀ ਕਿ ਧਰਮ ਦੇ ਵਾਸਤੇ ਬੰਦਾ ਘਰ ਦਾ ਦਰਵਾਜ਼ਾ ਛੱਡਦਾ ਸੀ, ਜੰਗਲਾਂ ਤੇ ਬੀਆਬਾਨਾਂ ਨੂੰ ਭੱਜਦਾ ਸੀ। ਗੁਰੂ ਨਾਨਕ ਜੀ ਨੇ ਉਸ ਸਮੇਂ ਸੰਸਾਰ ਦੇ ਉਹਨਾਂ ਲੋਕਾਂ ਦੇ ਸਾਹਮਣੇ, ਖਾਸ ਤੌਰ 'ਤੇ ਜਦੋਂ ਯੋਗ ਮਤ ਦਾ ਬਹੁਤ ਵੱਡਾ ਦਾਰੋਮਦਾਰ ਸੀ, ਪ੍ਰਭਾਵ ਸੀ, ਔਰ ਹਿੰਦੂ ਮਤ ਵੀ ਚਾਰ ਆਸ਼ਰਮਾਂ ਵਿੱਚ ਵਿਸ਼ਵਾਸ ਰੱਖਦਾ ਸੀ, ਤਾਂ ਗੁਰੂ ਨਾਨਕ ਜੀ ਨੇ ਜਦੋਂ ਆਪਣੀ ਜ਼ਿੰਦਗੀ ਦਾ ਉਹ ਅਹਿਮੀਅਤ ਵਾਲਾ ਸਮਾਂ, ਜਿਹਨੂੰ ਅਸੀਂ ਜ਼ਿੰਦਗੀ ਦੇ ਅੰਦਰ ਬੜਾ ਮਹੱਤਵਪੂਰਨ ਮੰਨਦੇ ਹਾਂ, ਉਹ ਸਮਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਐਸੇ ਕ੍ਰਾਂਤੀਕਾਰੀ ਕਰਮ ਨੂੰ ਅੱਗੇ ਰੱਖਿਆ ਕਿ ਸੰਸਾਰ ਦੀ ਝੋਲੀ ਵਿੱਚ ਕਿਰਤ ਦਾ ਇੱਕ ਖੇਤਰ ਪਾਇਆ ਜਾਏ, ਕਰਮ ਦਾ ਇੱਕ ਖੇਤਰ ਪਾਇਆ ਜਾਏ, ਦੁਨੀਆ ਦਾ ਬੰਦਾ ਵਿਹਲਾ ਨਾ ਰਵੇ। ਗੁਰੂ ਨਾਨਕ ਵਿਚਾਰਧਾਰਾ ਵਿੱਚ ਵਿਹਲਾ ਰਹਿਣਾ ਗੁਨਾਹ ਹੈ। ਸੋ ਗੁਰਮਤਿ ਦੇ ਪ- ਅਸੂਲ ਜਦੋਂ ਤਿੰਨ ਦਿੱਤੇ ਨੇ, ਤਾਂ ਉਹਨਾਂ ਤਿੰਨਾਂ ਅਸੂਲਾਂ ਦਾ ਪਹਿਲਾ ਅਸੂਲ ਕਿਰਤ ਹੈ। ਕਿਰਤ ਕਰੋ ਦੀ ਗੱਲ ਪਹਿਲਾਂ ਕੀਤੀ ਗਈ ਹੈ। ਆਮ ਤੌਰ 'ਤੇ ਅਸੀਂ ਪੰਜਾਬੀ ਦਾ ਮੁਹਾਵਰਾ ਵੀ ਵਰਤਦੇ ਹਾਂ, ਪੇਟ ਨਾ ਪਈਆਂ ਰੋਟੀਆਂ ਤਾਂ ਤਿੰਨ ਸਭੇ ਗੱਲਾਂ ਖੋਟੀਆਂ। ਜੇ ਜ਼ਿੰਦਗੀ ਦੀਆਂ ਲੋੜਾਂ ਮਨੁੱਖ ਦੇ ਸਾਹਮਣੇ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ, ਤਾਂ ਬੰਦਾ ਧਰਮ ਕਰਮ ਦੇ ਵਿੱਚ ਵੀ ਉਹਦਾ ਧਿਆਨ ਟਿਕਣਾ ਜਾਂ ਸਫਲਤਾ ਮਿਲਣੀ ਉਹਦੇ ਵਾਸਤੇ ਔਖੀ ਹੈ। ਭਗਤ ਕਬੀਰ ਜੀ ਵਰਗੇ ਪਰਮ ਸੰਤ ਜਿਹੜੇ ਨੇ ਉਸ ਸਮੇਂ ਦੇ, ਉਹ ਵੀ ਇਹੀ ਗੱਲ ਦੁਹਰਾਉਂਦੇ ਨੇ ਕਿ ਭੂਖੇ ਭਗਤ ਨਾ ਕੀਜੇ, ਜੇ ਮਾਲਾ ਆਪਣੀ ਲੀਜੇ। ਤਾਂ ਗੁਰੂ ਨਾਨਕ ਜੀ ਨੇ ਮਨੁੱਖ ਦੇ ਸਾਹਮਣੇ ਪਹਿਲਾਂ ਕਿਰਤ ਦਾ ਇੱਕ ਇਹੋ ਜਿਹਾ ਸੰਕਲਪ ਦਿੱਤਾ ਹੈ ਜਿਸ ਨੂੰ ਸੰਸਾਰ ਦਾ ਮਨੁੱਖ ਜ਼ਿੰਦਗੀ 'ਚ ਅਪਣਾਏ ਤੋਂ ਬਗੈਰ ਜ਼ਿੰਦਗੀ ਨੂੰ ਜਿਊਣ ਦੇ ਲਈ ਅੱਗੇ ਵਧ ਹੀ ਨਹੀਂ ਸਕਦਾ। ਸੋ ਕਿਰਤ ਦੇ ਸੰਕਲਪ ਦੇ ਨਾਲ ਦੂਸਰਾ ਸੰਕਲਪ ਦਿੱਤਾ ਹੈ ਨਾਮ ਜਪਣ ਦਾ। ਨਾਮ ਜਪਣ ਤੋਂ ਭਾਵ ਹੈ ਕਿ ਮਨੁੱਖ ਆਪਣੇ ਉਸ ਮਾਲਕ ਨਾਲ ਜੁੜੇ ਜਿਸ ਮਾਲਕ ਨੇ ਸਾਰੀ ਕਾਇਨਾਤ ਨੂੰ, ਕੁੱਲ ਮਖਲੂਕ ਨੂੰ ਪੈਦਾ ਕੀਤਾ ਹੈ, ਜਿਸ ਨੇ ਖੰਡਾਂ ਬ੍ਰਹਮੰਡਾਂ ਦੀ ਸਾਜਨਾ ਕੀਤੀ ਹੈ। ਉਹ ਜਦੋਂ ਆਪਣੇ ਜੀਵਨ ਸਾਈਂ ਨਾਲ ਜੁੜੇਗਾ, ਦੇਣ ਵਾਲੇ ਨਾਲ ਜੁੜੇਗਾ, ਤਾਂ ਮਨੁੱਖ ਦੇ ਅੰਦਰ ਉਦਾਰਤਾ ਆਏਗੀ ਕਿ ਮੇਰਾ ਰੱਬ ਕਿੱਡਾ ਵੱਡਾ ਹੈ, ਮੈਨੂੰ ਜ਼ਿੰਦਗੀ ਦੇਣ ਵਾਲਾ ਕਿੰਨਾ ਮਹਾਨ ਹੈ। ਉਹ ਸਾਰੇ ਸੰਸਾਰ ਦੇ ਜੀਵਾਂ ਨੂੰ, ਯਾਨੀ ਪਰਿੰਦਿਆਂ ਨੂੰ, ਹਰ ਤਰ੍ਹਾਂ ਦੇ ਜੋ ਜੋ ਜੂਨ ਵਿੱਚ ਜੀਵ ਹੈ ਉਹਨੂੰ ਰਿਜ਼ਕ ਦਿੰਦਾ ਹੈ। ਸੋ ਉਦਾਰਤਾ ਗੁਰੂ ਨਾਨਕ ਜੀ ਦੀ ਜ਼ਿੰਦਗੀ ਵਿੱਚ ਨੇ ਸਿੱਖ ਦੀ ਜ਼ਿੰਦਗੀ ਵਿੱਚ ਟਿਕਾਉਣ ਦੇ ਲਈ ਦੂਸਰਾ ਕਰਮ ਦਿੱਤਾ ਹੈ, ਜੀਵਨ ਦੇਣ ਵਾਲੇ ਨੂੰ ਯਾਦ ਕਰਨਾ। ਇੱਥੇ ਆ ਕੇ ਬੰਦਾ ਮਾਰ ਖਾਂਦਾ ਹੈ, ਦਾਤਾਂ ਭੋਗਣ ਦੇ ਵਿੱਚ ਤਾਂ ਵਿਸ਼ਵਾਸ ਰੱਖਦਾ ਹੈ, ਪਰ ਦਾਤੇ ਦਾ ਸ਼ੁਕਰਾਨਾ ਕਰਨ ਵਿੱਚ ਯਕੀਨ ਨਹੀਂ ਰੱਖਦਾ। ਤੇ ਨਾਮ ਜਪਣ ਦਾ ਜੋ ਮਹਾਨ ਸਿਧਾਂਤ ਹੈ, ਉਹ ਜੀਵਨ ਸਾਈਂ ਦਾ ਸ਼ੁਕਰਾਨਾ ਕਰਨ ਦਾ ਇੱਕ ਮਹੱਤਵਪੂਰਨ ਅਭਿਆਸ ਹੈ ਕਿ ਜੇ ਬੰਦੇ ਨੂੰ ਆਪਣੀ ਦੇਣ ਵਾਲੇ ਦਾ ਸ਼ੁਕਰਾਨਾ ਕਰਨਾ ਆ ਗਿਆ, ਫਿਰ ਉਹ ਨੇੜੇ ਬੈਠੇ ਮਨੁੱਖ ਨੂੰ, ਉਹਦੀ ਜ਼ਿੰਦਗੀ ਦੀਆਂ ਲੋੜਾਂ ਨੂੰ ਬੜੀ ਗੰਭੀਰਤਾ ਨਾਲ ਲਵੇਗਾ ਤੇ ਜੋ ਕੁਝ ਵੀ ਉਹਨੂੰ ਚਾਹੀਦਾ ਹੈ ਉਹਦੇ 'ਚ ਬੰਦਾ ਬੰਦੇ ਦੀ ਕੀ ਮਦਦ ਕਰ ਸਕਦਾ ਹੈ। ਉਹਨੂੰ ਫਿਰ ਸਮੇਂ ਦੀ ਵੰਡ ਕਰਨੀ ਆ ਜਾਏਗੀ, ਅੰਨ ਦੀ ਵੰਡ ਕਰਨੀ ਆ ਜਾਏਗੀ, ਧਨ ਦੀ ਵੰਡ ਕਰਨੀ ਆ ਜਾਏਗੀ, ਦੁੱਖ ਦੀ ਵੰਡ ਕਰਨੀ ਆ ਜਾਏਗੀ, ਆਪਣਾ ਸੁੱਖ ਵੰਡਣ ਦੀ ਜਾਚ ਆ ਜਾਏਗੀ। ਫਿਰ ਉਹਨੂੰ ਵੰਡ ਸਕਣ ਦੇ ਸੁਭਾਅ ਵਿੱਚ ਢਲ ਜਾਏਗਾ। ਫਿਰ ਸੰਸਾਰ ਦਾ ਕੋਈ ਬੰਦਾ ਕਿਸੇ ਵੀ ਪੀੜਾ ਦਾ ਹਿੱਸਾ ਨਹੀਂ ਰਹੇਗਾ। ਇਸ ਲਈ ਤਿੰਨ ਸਿਧਾਂਤ ਇੱਥੇ ਦਿੱਤੇ ਨੇ। ਇੱਥੇ ਗੁਰੂ ਨਾਨਕ ਜੀ ਨੇ ਅਠਾਰਾਂ ਸਾਲ ਦਾ ਸਮਾਂ, ਇਤਿਹਾਸ ਕਹਿੰਦਾ, ਕਿਰਤ ਕੀਤੀ ਹੈ, ਖੇਤੀ ਕੀਤੀ ਹੈ। ਇੱਥੇ ਹੀ ਸਿੱਧ ਲੋਕ ਆ ਕੇ ਚਰਚਾ ਕਰਦੇ ਨੇ। ਇੱਥੇ ਦੂਰ ਦੁਰਾਡੇ ਤੋਂ ਹੋਰ ਫਕੀਰ, ਸਾਧੂ, ਸੰਤ, ਮਹਾਤਮਾ ਗੁਰੂ ਨਾਨਕ ਜੀ ਨਾਲ ਮੇਲ ਮੁਲਾਕਾਤ ਮੁਲਾਕਾਤ ਕਰਦੇ ਨੇ। ਇੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪਾਸ ਭਾਈ ਲਹਿਣਾ ਜੀ, ਜਿਹੜੇ ਪਹਿਲਾਂ ਦੇਵੀ ਦੇ ਉਪਾਸ਼ਕ ਨੇ, ਉਹ ਭਾਈ ਜੋਧ ਜੀ ਰਾਹੀਂ ਟਿਕਾਣਾ ਪੁੱਛ ਕੇ ਇੱਥੇ ਆਉਂਦੇ ਨੇ ਤੇ ਇੱਥੇ ਬਹਿ ਕੇ ਉਹਨਾਂ ਨੇ ਸੱਤ ਸਾਲ ਗੁਰੂ ਨਾਨਕ ਜੀ ਦੀ ਟਹਿਲ ਜਿਹੜੀ ਹੈ ਉਹਨਾਂ ਨੇ ਕਮਾਈ, ਗੁਰੂ ਨਾਨਕ ਨੂੰ ਸਮਝਿਆ, ਜੀਵਿਆ। ਇੱਥੇ ਹੀ ਬਹੁਤ ਸਾਰੇ ਜਿੰਨੇ ਇਮਤਿਹਾਨ ਹੋਏ ਨੇ ਸਿੱਖੀ ਨੂੰ ਪਰਖਣ ਦੇ, ਗੁਰੂ ਨਾਨਕ ਦਾ ਪਰਿਵਾਰ ਇੱਥੇ ਵੱਸਦਾ ਹੈ। ਉਹ ਸਾਰੀਆਂ ਘੋਖਾਂ ਇੱਥੇ ਹੀ ਕੀਤੀਆਂ ਗਈਆਂ ਜਿਹੜੀਆਂ ਜਨਮ ਸਾਖੀਆਂ ਵਿੱਚੋਂ ਅਸੀਂ ਪੜ੍ਹਦੇ ਹਾਂ। ਸੋ ਇਹ ਸਥਾਨ ਜਿਹੜਾ ਹੈ ਇੱਕ ਨਗਰ ਦੇ ਰੂਪ ਵਿੱਚ ਆਬਾਦ ਕੀਤਾ ਗਿਆ ਸੀ। ਅੱਜ ਦੀ ਜਦੋਂ ਅਸੀਂ ਆਉਂਦੇ ਹਾਂ, ਸਾਨੂੰ ਬੜੀ ਖੁਸ਼ੀ ਹੈ ਕਿ ਪਾਕਿਸਤਾਨ ਸਰਕਾਰ ਦੇ ਉਸ ਸਮੇਂ ਜਿਹਨੂੰ ਇਹ ਪੰਜ ਸੌ ਪੰਜਾਹ ਸਾਲਾਂ ਦਾ ਗੁਰੂ ਨਾਨਕ ਆਗਮਨ ਦਿਹਾੜਾ ਮਨਾਇਆ ਜਾ ਰਿਹਾ ਸੀ, ਤਾਂ ਨਵਾਬ ਜਨਾਬ ਜਿਹੜੇ ਉਸ ਸਮੇਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇਮਰਾਨ ਖਾਨ ਜੀ ਸਾਡੇ ਪ੍ਰਧਾਨ ਮੰਤਰੀ ਜਿਹੜੇ ਨੇ, ਉਹਨਾਂ ਨੇ ਇਸ ਮਹਾਨ ਸੇਵਾ ਨੂੰ ਆਪਣੀ ਝੋਲੀ 'ਚ ਪਵਾਇਆ।
ਪ੍ਰਧਾਨ ਪ੍ਰਧਾਨ ਮੰਤਰੀ ਸਨ।
ਅਤੇ ਜਦੋਂ ਅਸੀਂ ਦੇਖਦੇ ਹਾਂ ਉਹਨਾਂ ਦੇ ਸਹਿਯੋਗੀ ਸਾਥੀ ਦੋਸਤ ਸਰਦਾਰ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਆਪਣੇ ਮਿੱਤਰ ਕੋਲ ਮੰਗ ਕੀਤੀ ਕਿ ਸਿੱਖ ਕੌਮ ਲੰਮੇ ਸਮੇਂ ਤੋਂ ਕਰਤਾਰ।